ਪਿਛਲੇ ਕਾਫੀ ਦਿਨਾਂ ਤੋਂ ਤਪਾ ਮੰਡੀ ਵਿਖੇ ਰੇਲਵੇ ਮੰਤਰੀ ਸ਼੍ਰੀ ਪਵਨ ਕੁਮਾਰ ਬਾਂਸਲ ਦੇ ਦੌਰੇ ਨੂੰ ਲੈ ਕੇ ਚੱਲ ਰਹੀਆਂ ਤਿਆਰੀਆਂ ਤੋਂ ਬਾਅਦ ਰੇਲਵੇ ਮੰਤਰੀ ਤਪਾ ਮੰਡੀ ਵਿਖੇ ਪਹੁੰਚੇ, ਜਿੱਥੇ ਉਹਨਾਂ ਦਾ ਇਲਾਕਾ ਨਿਵਾਸੀਆਂ ਨੇ ਭਰਵਾਂ ਸਵਾਗਤ ਕੀਤਾ। ਇਸ ਦੌਰੇ ਦੌਰਾਨ ਉਹਨਾਂ ਸ਼੍ਰੀ ਗੰਗਾਨਗਰ ਸ਼੍ਰੀ ਨਾਂਦੇੜ ਸਾਹਿਬ ਰੇਲ ਗੱਡੀ ਨੂੰ ਹਫ਼ਤੇ ਵਿੱਚ 3 ਵਾਰ ਚਲਾਉਣ ਅਤੇ ਹੋਰ ਗੱਡੀਆਂ ਦੇ ਟਾਈਮ ਵਧਾਉਣ ਦਾ ਐਲਾਨ ਕੀਤਾ। ਉਧਰ ਇੱਥੋਂ ਦੇ ਇਲਾਕਾ ਨਿਵਾਸੀਆਂ ਦੀਆਂ ਕਈ ਮੰਗਾਂ ਨਾ ਸੁਣੇ ਜਾਣ ਸੰਬੰਧੀ ਇਲਾਕਾ ਨਿਵਾਸੀਆਂ ਵਿੱਚ ਰੋਸ ਵੀ ਦੇਖਣ ਨੂੰ ਮਿਲਿਆ।
ਪਿਛਲੇ ਕੁਝ ਦਿਨਾਂ ਤੋਂ ਬੇਸਬਰੀ ਨਾਲ ਉਡੀਕੀ ਜਾ ਰਹੀ ਰੇਲ ਮੰਤਰੀ ਪਵਨ ਕੁਮਾਰ ਬਾਂਸਲ ਦੀ ਤਪਾ ਫੇਰੀ ਲੋਕਾਂ ਦੇ ਪੱਲੇ ਕੁਝ ਵੀ ਨਾ ਪਾ ਸਕੀ। ਜ਼ਿਕਰਯੋਗ ਹੈ ਕਿ ਰੇਲ ਮੰਤਰੀ ਇੱਥੇ ਸਿਰਫ ਕੁਝ ਮਹੀਨੇ ਪਹਿਲਾਂ ਪਾਸ ਹੋ ਚੁੱਕੀਆਂ ਮੰਗਾਂ ਹੀ ਦੁਹਰਾ ਕੇ ਚੱਲਦੇ ਬਣੇ। ਇਸ ਮੌਕੇ ਤੇ ਉਹਨਾਂ ਹਫ਼ਤੇ ਵਿੱਚ ਇੱਕ ਦਿਨ ਚੱਲਦੀ ਸ਼੍ਰੀ ਗੰਗਾਨਗਰ ਸ਼੍ਰੀ ਨਾਂਦੇੜ ਸਾਹਿਬ ਰੇਲ ਗੱਡੀ ਨੂੰ ਹਫ਼ਤੇ ਵਿੱਚ 3 ਦਿਨ ਚਲਾਉਣ ਦਾ ਐਲਾਨ ਕੀਤਾ। ਇਸ ਦੇ ਨਾਲ ਇਸ ਗੱਡੀ ਦਾ ਠਹਿਰਾਓ ਤਪਾ ਅਤੇ ਮਥੁਰਾ ਵਿਖੇ ਕਰਨ ਦਾ ਐਲਾਨ ਵੀ ਕੀਤਾ ਗਿਆ, ਜਦੋਂ ਕਿ ਸੰਸਦ ਮੈਂਬਰ ਵਿਜੇ ਇੰਦਰ ਸਿੰਗਲਾ ਤਪਾ ਵਿਖੇ ਕਈ ਸਮਾਗਮਾਂ ਦੌਰਾਨ ਪਿਛਲੇ ਕਈ ਸਾਲ ਤੋਂ ਇਹ ਮੰਗ ਰੇਲਵੇ ਪਾਸੋਂ ਪਾਸ ਕਰਵਾਉਣ ਬਾਰੇ ਕਹਿ ਚੁੱਕੇ ਨੇ। ਆਪਣੇ ਇਸ ਦੌਰੇ ਦੌਰਾਨ ਰੇਲ ਮੰਤਰੀ ਵੱਲੋਂ ਹਫ਼ਤੇ ਵਿੱਚ ਰਾਤ ਸਮੇਂ 3 ਦਿਨ ਚੱਲਣ ਵਾਲੀ ਏਸੀ ਵਿਸ਼ੇਸ਼ ਗੱਡੀ ਦਾ ਬਰਨਾਲਾ ਵਿਖੇ ਠਹਿਰਾਓ ਅਤੇ ਗੱਡੀ ਦੇ ਨਾਲ 6 ਡੱਬੇ ਜਨਰਲ ਲਾਉਣ ਦਾ ਐਲਾਨ ਵੀ ਕੀਤਾ। ਜੇਕਰ ਇੱਥੇ ਪਹੁੰਚੇ ਲੋਕਾਂ ਦੀਆਂ ਮੰਗਾਂ ਵੱਲ ਝਾਤ ਮਾਰੀਏ ਤਾਂ ਜਿੱਥੇ ਰੇਲਵੇ ਪ੍ਰਸ਼ਾਸਨ ਅਤੇ ਪ੍ਰਬੰਧਕਾਂ ਵੱਲੋਂ ਸਮਾਗਮ ਲਈ ਕੀਤੇ ਪ੍ਰਬੰਧਾਂ ਕਾਰਨ ਲੋਕਾਂ ਨੂੰ ਖੱਜਲ ਖੁਆਰ ਹੋਣਾ ਪਿਆ, ਉੱਥੇ ਇਲਾਕੇ ਦੇ ਲੋਕਾਂ ਦੀ ਬਠਿੰਡਾ ਧੂਰੀ ਬਠਿੰਡਾ ਤੇ ਨਵੀਆਂ ਟ੍ਰੇਨਾਂ ਚਲਾਉਣ ਸੰਬੰਧੀ ਜੋ ਮੰਗਾਂ ਸਨ ਉਹ ਧਰੀਆਂ ਧਰਾਈਆਂ ਹੀ ਰਹਿ ਗਈਆਂ, ਕਿਉਂਕਿ ਰੇਲਵੇ ਮੰਤਰੀ ਸਿਰਫ ਤਪਾ ਮੰਡੀ ਵਿਖੇ ਟ੍ਰੇਨਾਂ ਦਾ ਠਹਿਰਾਓ ਕਰਦੇ ਹੀ ਚੱਲਦੇ ਬਣੇ, ਜਿਸ ਕਾਰਨ ਇਲਾਕਾ ਨਿਵਾਸੀਆਂ ਵਿੱਚ ਕਾਫੀ ਰੋਸ ਦੇਖਣ ਨੂੰ ਮਿਲਿਆ।
ਸਰ, ਕੀ ਕਹਿਣਾ ਚਾਹੁੰਦੇ ਸਰ ਤੁਸੀਂ ਇਸ ਸੈਕਸ਼ਨ ਸਰ?
ਸਰ, ਇੱਕ ਤਾਂ ਇਸ ਸਟੇਸ਼ਨ ਦੇ ਉੱਤੇ ਅੰਬਾਲੇ ਨੂੰ ਜਾਣ ਲਈ 8:30 ਵਜੇ ਤੋਂ ਬਾਅਦ 3 ਵਜੇ ਗੱਡੀ ਆਉਂਦੀ ਹੈ, ਕੋਈ ਗੱਡੀ ਨਹੀਂ ਹੈ। ਨੰਬਰ 2 ਤੇ ਇਸ ਸਟੇਸ਼ਨ ਦੀ ਜਿਹੜੀ ਡਿਮਾਂਡ ਹੈ, ਉਹ 10:30 ਵਜੇ ਤੋਂ ਬਾਅਦ ਸ਼ਾਮ ਨੂੰ 5 ਵਜੇ ਗੱਡੀ ਆਉਂਦੀ ਹੈ, ਕੋਈ ਗੱਡੀ ਨਹੀਂ ਬਠਿੰਡਾ ਕੇ ਲਈ। ਦੋ ਡਿਮਾਂਡ ਹੈ। ਇਹ ਕਿ ਇੱਥੇ ਮਤਲਬ ਕਿ ਲਾਈਨਾਂ ਕ੍ਰੋਸਿੰਗ ਦੇ ਲਈ ਕੋਈ ਪੁਲ ਵਗੈਰਾ ਦੀ ਬਹੁਤ ਸਖਤ ਜ਼ਰੂਰਤ ਹੈ।
ਅੱਛਾ ਸਰ, ਕੋਈ ਇਸ ਤੋਂ ਇਲਾਵਾ ਕੋਈ ਹੋਰ ਡਿਮਾਂਡ ਤੁਹਾਡੀ?
ਇੱਥੇ ਡਿਮਾਂਡ ਹੈ ਸਾਡੀ, ਹਰਿਦੁਆਰ ਲਈ ਸਾਨੂੰ ਇੱਕ ਗੱਡੀ ਚਾਹੀਦੀ ਹੈ, ਕਿਉਂਕਿ ਜਿਹੜੀ ਸਵੇਰੇ ਗੱਡੀ ਹਰਿਦੁਆਰ ਲਈ ਆਉਂਦੀ ਹੈ ਉਹ ਬਹੁਤ ਭਰ ਕੇ ਜਾ ਰਹੀ ਹੈ, ਉਸ ਵਿੱਚ ਚੜ੍ਹਨ ਨੂੰ ਸੀਟ ਨਹੀਂ ਹੁੰਦੀ ਹਰਿਦੁਆਰ ਲਈ।
ਤੁਹਾਡੀ ਕੀ ਡਿਮਾਂਡ ਆ ਸਰ ਇਸ ਸੈਕਸ਼ਨ ਸੰਬੰਧ ਵਿੱਚ?
ਡਿਮਾਂਡ ਆਏ ਹੈ ਜੀ, ਦੇਖੋ, ਮਤਲਬ ਜਿਹੜਾ ਸੈਕਸ਼ਨ ਆ ਪੂਰੀ ਤਰ੍ਹਾਂ ਮਤਲਬ ਰੇਲਵੇ ਵੱਲੋਂ ਰਿਜੈਕਟ ਕੀਤਾ ਹੋਇਆ ਸੈਕਸ਼ਨ ਆ।
ਠੀਕ ਹੈ ਜੀ।
ਇਸ ਵੱਲ ਰੇਲਵੇ ਦਾ ਇਸ ਤੋਂ ਪਹਿਲਾਂ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਕੋਈ ਧਿਆਨ ਨਹੀਂ ਗਿਆ। ਮੇਨ ਸਾਡੇ ਮਾਲਵੇ ਦਾ ਜਿਹੜਾ ਲਿੰਕ ਆ ਕੰਮਕਾਰ ਦਾ, ਦਵਾਈ ਬੂਟੀ ਦਾ, ਹੋਰ ਕਿਸੇ ਵੀ ਤਰ੍ਹਾਂ ਦਾ, ਉਹ ਸਾਰਾ ਸਾਡਾ ਲੁਧਿਆਣਾ ਜਲੰਧਰ ਨਾਲ ਆ। ਰੇਲਵੇ ਨੇ ਤੁਸੀਂ ਹਿਸਾਬ ਲਾ ਲਓ ਵੀ 53 ਤੇ 12 65 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਅੱਜ ਤੱਕ ਬਠਿੰਡੇ ਤੋਂ ਰੇਲ ਲੁਧਿਆਣੇ ਦਾ ਕੋਈ ਸਿੱਧਾ ਲਿੰਕ ਨਹੀਂ, ਜਦ ਕਿ ਇੱਥੇ ਘੱਟੋ ਘੱਟ 2 ਐਕਸਪ੍ਰੈਸ ਗੱਡੀਆਂ ਬਠਿੰਡੇ ਤੋਂ ਲੁਧਿਆਣੇ ਚੱਲਣੀਆਂ ਚਾਹੀਦੀਆਂ ਨੇ, ਤੇ ਜੋ ਮਤਲਬ ਕੋਈ ਅੰਮ੍ਰਿਤਸਰ, ਜੰਮੂ, ਪਠਾਨਕੋਟ, ਜਲੰਧਰ ਨੂੰ ਇਸ ਏਰੀਆ ਨੂੰ ਮਤਲਬ ਲਿੰਕ ਕਰਨ, ਜਿਨ੍ਹਾਂ ਨਾਲ ਮਤਲਬ ਲੋਕਾਂ ਦਾ ਬੜਾ ਵੱਡਾ ਫਾਇਦਾ ਹੋ ਜੀ। ਬਾਕੀ ਸੈਕਿੰਡ ਇਹ ਆ ਵੀ ਇੱਥੇ ਟਾਈਮ ਟੇਬਲ ਦੇ ਵਿੱਚ ਬੜੇ ਵੱਡੇ ਗੈਪ ਨੇ। ਜਿਵੇਂ ਸਵੇਰੇ ਅਸੀਂ ਜੇ ਚਾਹੀਏ ਤਾਂ ਮਤਲਬ ਬਠਿੰਡੇ ਪਹੁੰਚਣਾ ਹੋਵੇ ਤਾਂ ਸਾਨੂੰ ਕੋਈ 9 ਵਜੇ ਤੋਂ ਪਹਿਲਾਂ ਟ੍ਰੇਨ ਨਹੀਂ ਪਹੁੰਚਾਉਂਦੀ।
ਜਿਸ ਤਰ੍ਹਾਂ ਕੋਈ ਗੱਡੀ ਇੱਥੋਂ ਸਵੇਰੇ 7:45 ਦੇ ਕਰੀਬ ਬਠਿੰਡੇ ਪਹੁੰਚ ਜੇ ਤਾਂ ਉੱਥੋਂ ਬੜੇ ਵਧੀਆ ਲਿੰਕ ਬਣਦੇ ਨੇਗੇ। ਫਿਰੋਜ਼ਪੁਰ ਨੂੰ ਲਿੰਕ ਆ, ਹਨੂੰਮਾਨਗੜ੍ਹ ਨੂੰ ਲਿੰਕ ਆ ਅਤੇ ਦੈਨਿਕ ਦਾ ਵੀ ਦਿੱਲੀ ਨੂੰ ਬੜਾ ਵਧੀਆ ਲਿੰਕ ਬਣਦਾ ਗਾ। ਅਤੇ ਦੂਸਰਾ, ਸ਼ਾਮ ਵੇਲੇ ਵੀ ਕੋਈ ਮਤਲਬ ਗੱਡੀ ਨਹੀਂ, ਸਾਨੂੰ 5:25 ਤੋਂ ਬਾਅਦ ਕੋਈ ਗੱਡੀ ਨਹੀਂ ਮਿਲਦੀ, ਜਦ ਕਿ ਉੱਥੇ ਦੈਨਿਕ ਜੰਮੂ ਤੋਂ ਵੀ ਅਰਾਈਵਲ ਕਰਦੀਆਂ ਨੇ ਉਸ ਦੌਰਾਨ। ਅਤੇ ਮੇਰਾ ਖਿਆਲ ਆ ਵੀ ਜੇ ਸਾਨੂੰ 8 ਕੁ ਵਜੇ ਦੇ ਕਰੀਬ ਕੋਈ ਗੱਡੀ ਉੱਥੋਂ ਚਲਾਈ ਜਾਵੇ ਤਾਂ ਬੜਾ ਵਧੀਆ ਲੋਕਾਂ ਨੂੰ ਫਾਇਦਾ ਹੋਊ।
ਤਪਾ ਮੰਡੀ ਤੋਂ pothimala halchal ਦੇ ਲਈ jasvir singh Aulakh.